ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਪਿਆਰਿਓ, ਅਸੀਂ ਅੱਜ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਲ ਪੰਜਾਬੀ ਭਾਸ਼ਾ ਦੇ ਵਿੱਚ ਵਿਆਖਿਆ ਸ਼ੁਰੂ ਕਰਨ ਲੱਗੇ ਹਾਂ। ਇਹ ਵਿਆਖਿਆ ਗੁਰੂ ਸਾਹਿਬ ਦੇ ਪਹਿਲੇ ਅੰਗ ਤੋਂ ਲੈ ਕੇ ਅਖੀਰਲੇ ਅੰਗ ਤੱਕ ਦੀ ਹੋਵੇਗੀ। ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਕ ਵੀਡੀਓ ਦੇ ਵਿੱਚ ਇੱਕ ਅੰਗ ਦੀ ਵਿਆਖਿਆ ਕੀਤੀ ਜਾਵੇ, ਤਾਂ ਕਿ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ ਤੇ ਤੁਹਾਨੂੰ ਸੁਣਨ ਦੇ ਵਿੱਚ ਵੀ ਤੇ ਉਹਨੂੰ ਗ੍ਰਹਿਣ ਕਰਨ ਦੇ ਵਿੱਚ ਵੀ ਆਸਾਨੀ ਹੋਵੇ, ਉਹਨੂੰ ਸਮਝਣ ਦੇ ਵਿੱਚ ਵੀ ਆਸਾਨੀ ਹੋਵੇ। ਤਾਂ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਨ ਲੱਗੇ ਹਾਂ ਪਹਿਲੇ ਅੰਗ ਤੋਂ। ਮੂਲ ਮੰਤਰ ਤੋਂ ਸ਼ੁਰੂਆਤ ਹੁੰਦੀ ਹੈ। ਮੂਲ ਮੰਤਰ ਇੱਕ ਸਿੱਖੀ ਦਾ ਸਿਧਾਂਤ ਹੈ। ਤਾਂ ਮੂਲ ਮੰਤਰ ਤੋਂ ਆਪਾਂ ਬਾਣੀ ਦੀ ਵਿਆਖਿਆ ਦੀ ਸ਼ੁਰੂਆਤ ਕਰਦੇ ਹਾਂ ਕਿ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਸਾਰਾ ਮਿਲ ਕੇ ਇਹ ਦੋ ਪੰਕਤੀਆਂ ਮੂਲ ਮੰਤਰ ਦੀ ਰਚਨਾ ਕਰਦੀਆਂ ਹਨ। ਇੱਥੇ ਇੱਕ ਓੰਕਾਰ ਨੂੰ ਮੈਂ ਥੋੜ੍ਹਾ ਐਕਸਪਲੇਨ ਕਰ ਦੇਣਾ ਚਾਹੁੰਦਾ। ਇੱਕ ਓੰਕਾਰ ਦੇ ਤਿੰਨ ਹਿੱਸੇ ਬਣਦੇ ਨੇ। ਉਹ ਕਿਹੜੇ ਕਿਹੜੇ ਨੇ ਕਿ ਇੱਕ, ਓੰ ਤੇ ਕਾਰ। ਇੱਕ ਦਾ ਮਤਲਬ ਹੈ ਇੱਕ, ਓੰ ਦਾ ਮਤਲਬ ਇੱਥੇ ਹੈ ਇੱਕ ਅਜਿਹੀ ਹਸਤੀ, ਤੇ ਕਾਰ ਦਾ ਮਤਲਬ ਹੈ ਜਿਹਦੇ ਵਿੱਚ ਕਦੇ ਵੀ ਤਬਦੀਲੀ ਨਹੀਂ ਆਉਂਦੀ। ਤਾਂ ਇੱਕ ਓੰਕਾਰ ਦਾ ਮਤਲਬ ਕਿ ਇੱਕ ਉਹ ਹਸਤੀ ਜੋ ਜੁਗਾਂ ਜੁਗਾਂ ਤੋਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਕਿ ਅਟੱਲ ਹੈ, ਉਹਦੇ ਵਿੱਚ ਕੋਈ ਵੀ ਤਬਦੀਲੀ ਨਾ ਆਈ ਹੈ ਤੇ ਨਾ ਹੀ ਭਵਿੱਖ ਦੇ ਵਿੱਚ ਕਦੇ ਆਏਗੀ। ਤਾਂ ਇਸ ਪੂਰੇ ਮੂਲ ਮੰਤਰ ਦਾ ਜਿਹੜਾ ਅਰਥ ਬਣਦਾ ਉਹ ਇਹ ਹੈ ਕਿ ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੈ ਸ੍ਰਿਸ਼ਟੀ ਦਾ ਰਚਨਹਾਰਾ, ਜੋ ਸਭ ਵਿੱਚ ਵਿਆਪਕ ਹੈ, ਭਾਵ ਕਿ ਹਰ ਚੀਜ਼ ਦੇ ਵਿੱਚ, ਹਰ ਜੀਵ ਜੰਤੂ ਦੇ ਵਿੱਚ ਹੈ। ਉਹ ਕਿਸੇ ਵੀ ਭੈ ਤੋਂ ਰਹਿਤ ਹੈ, ਯਾਨੀ ਕਿ ਨਿਰਵੈਰ। ਨਿਰਵੈਰ ਦਾ ਮਤਲਬ ਕਿ ਉਹ ਕਿਸੇ ਵੀ ਤਰ੍ਹਾਂ ਦੇ ਵੈਰ ਤੋਂ ਰਹਿਤ ਹੈ। ਜਿਸ ਦਾ ਸਰੂਪ ਕਾਲ ਤੋਂ ਪਰੇ ਹੈ, ਭਾਵ ਕਿ ਜਿਸ ਦਾ ਸਰੀਰ ਨਾਸ ਰਹਿਤ ਹੈ, ਇਹਦਾ ਸਰੀਰ ਕਦੇ ਵੀ ਨਸ਼ਟ ਨਹੀਂ ਹੋ ਸਕਦਾ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜਿਸ ਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ ਅਤੇ ਜੋ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਇਹ ਆਪਣੇ ਪੂਰੇ ਮੂਲ ਮੰਤਰ ਦੇ ਅਰਥ ਹਨ। ਇਸ ਤੋਂ ਬਾਅਦ ਆਪਣੀ ਜਪਜੀ ਸਾਹਿਬ ਦੀ ਬਾਣੀ, ਜਿਹਨੂੰ ਕਿ ਬਾਣੀ ਜਪ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਉਹ ਸਟਾਰਟ ਹੁੰਦੀ ਹੈ। ਜਪ ਬਾਣੀ ਹੈ ਜਿਹੜੀ, ਉਹ ਜਪ ਸ਼ਬਦ ਤੋਂ ਸਟਾਰਟ ਹੁੰਦੀ ਹੈ। ਜਪ ਸ਼ਬਦ ਦਾ ਆਪਣਾ ਮਤਲਬ ਇਹੀ ਹੈ ਕਿ ਇਹ ਅੱਗੇ ਜੋ ਬਾਣੀ ਆਉਣ ਵਾਲੀ ਹੈ, ਉਹਦਾ ਨਾਮ ਹੈ ਜਪ।
ਸੋ ਹੁਣ ਆਪਾਂ ਜਪਜੀ ਸਾਹਿਬ ਦੀ ਬਾਣੀ ਦਾ ਉਚਾਰਨ ਤੇ ਵਿਆਖਿਆ ਆਰੰਭ ਕਰਦੇ ਹਾਂ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦਿ ਮਤਲਬ ਕਿ ਮੁੱਢ ਤੋਂ, ਸੱਚ ਜਾਣੀ ਕਿ ਹੋਂਦ ਵਾਲਾ, ਜਿਹੜੀ ਚੀਜ਼ ਦੀ ਕਿਸੇ ਦੀ ਹੋਂਦ ਹੈ। ਸੋ ਇੱਥੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਕਿ ਹੇ ਨਾਨਕ, ਅਕਾਲ ਪੁਰਖ ਮੁੱਢ ਤੋਂ ਹੋਂਦ ਵਾਲਾ ਹੈ, ਜੁਗਾਂ ਦੇ ਮੁੱਢ ਤੋਂ ਮੌਜੂਦ ਹੈ। ਮਤਲਬ ਕਿ ਅਕਾਲ ਪੁਰਖ ਜਦੋਂ ਤੋਂ ਇਹ ਸੰਸਾਰ, ਇਹ ਯੂਨੀਵਰਸ ਬਣਿਆ ਹੈ, ਉਦੋਂ ਤੋਂ ਹੀ ਮੌਜੂਦ ਹੈ। ਇਹ ਇਸ ਵੇਲੇ ਵੀ ਮੌਜੂਦ ਹੈ ਅਤੇ ਅਗਾਂਹ ਵੀ ਮੌਜੂਦ ਰਹੇਗਾ। ਅੱਗੇ ਚੱਲਦੇ ਹਾਂ ਕਿ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ। ਇਸ ਵਿੱਚ ਸੋਚੈ ਸ਼ਬਦ ਦੀ ਜੇ ਆਪਾਂ ਗੱਲ ਕਰੀਏ ਤੇ ਆਪਾਂ ਨੂੰ ਇਹ ਲੱਗਦਾ ਕਿ ਸੋਚ ਨੂੰ ਨਿਰਧਾਰਤ ਕਰਦਾ ਹੈ, ਹਾਲਾਂਕਿ ਅਜਿਹਾ ਨਹੀਂ ਹੈ। ਸੋਚੈ ਸ਼ਬਦ ਦਾ ਇੱਥੇ ਮਤਲਬ ਹੈ ਸੁੱਚ ਰੱਖਣਾ, ਜਿਵੇਂ ਕਿ ਆਪਾਂ ਇਸ਼ਨਾਨ ਕਰਦੇ ਹਾਂ, ਇੱਕ ਤਰ੍ਹਾਂ ਨਾਲ ਕਹਿ ਦਿੰਦੇ ਹਾਂ ਕਿ ਪਵਿੱਤਰਤਾ ਰੱਖਣੀ। ਤਾਂ ਗੁਰੂ ਜੀ ਕਹਿੰਦੇ ਨੇ ਕਿ ਜੇ ਮੈਂ ਲੱਖ ਵਾਰੀ ਵੀ ਇਸ਼ਨਾਨ ਕਰਾਂ, ਇਸ਼ਨਾਨ ਕਰਕੇ ਆਪਦੇ ਸਰੀਰ ਨੂੰ ਸੁੱਚ ਰੱਖਾਂ, ਪਵਿੱਤਰ ਕਰਾਂ, ਤਾਂ ਵੀ ਇਸ ਤਰ੍ਹਾਂ ਸੁੱਚ ਰੱਖਣ ਨਾਲ ਮੈਨੂੰ ਮਨ ਦੀ ਸੁੱਚ ਨਹੀਂ ਮਿਲ ਸਕਦੀ। ਮੇਰਾ ਮਨ ਸਾਫ਼ ਨਹੀਂ ਹੋ ਸਕਦਾ। ਸਰੀਰ ਦੇ ਧੋਤਿਆਂ ਮੇਰਾ ਮਨ ਸਾਫ਼ ਨਹੀਂ ਹੋ ਸਕਦਾ। ਤੇ ਕਹਿੰਦੇ ਕਿ ਜੇ ਮੈਂ ਸਰੀਰ ਦੀ ਇੱਕ ਤਾਰ ਸਮਾਧੀ ਵੀ ਲਾਈ ਰੱਖਾਂ, ਤਾਂ ਵੀ ਇਸ ਤਰ੍ਹਾਂ ਚੁੱਪ ਰਹਿਣ ਨਾਲ ਮੈਨੂੰ ਮਨ ਦੀ ਸ਼ਾਂਤੀ ਨਹੀਂ ਹੋ ਸਕਦੀ। ਕਿ ਚੁੱਪੈ ਚੁੱਪ ਨਾ ਹੋਵਈ, ਜੇ ਲਾਏ ਰਹਾ ਲਿਵ ਤਾਰ, ਕਿ ਮੈਂ ਇੱਕ ਤਾਰ ਬੈਠ ਕੇ, ਇਕਜੁੱਟ ਹੋ ਕੇ ਮਨ ਦੀ ਸਮਾਧੀ ਵੀ ਲਾ ਲਵਾਂ, ਤਾਂ ਇਸ ਤਰ੍ਹਾਂ ਚੁੱਪ ਰਹਿਣ ਨਾਲ ਵੀ ਮੈਨੂੰ ਮਨ ਦੀ ਸ਼ਾਂਤੀ ਨਹੀਂ ਮਿਲ ਸਕਦੀ। ਅਗਲੀ ਪੰਕਤੀ ਹੈ, ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨਾਂ ਪੁਰੀਆਂ ਭਾਰ, ਸਹਸ ਸਿਆਣਪਾ ਲੱਖ ਹੋਏ, ਤਾਂ ਇੱਕ ਨਾ ਚੱਲੈ ਨਾਲ। ਕਿ ਜੇ ਮੈਂ ਸਾਰੇ ਸੰਸਾਰ ਦੇ ਪਦਾਰਥਾਂ ਦੇ ਢੇਰ ਵੀ ਸਾਂਭ ਲਵਾਂ, ਤਾਂ ਵੀ ਮੇਰੀ ਤ੍ਰਿਸ਼ਨਾ ਜਿਹੜੀ ਹੈ ਉਹ ਦੂਰ ਨਹੀਂ ਹੋ ਸਕਦੀ, ਤਾਂ ਵੀ ਮੇਰਾ ਲਾਲਚ ਹੈ ਜਿਹੜਾ, ਮੇਰੀ ਭੁੱਖ ਹੈ, ਉਹ ਨਹੀਂ ਮਿਟ ਸਕਦੀ। ਜੇ ਮੇਰੇ ਵਿੱਚ ਹਜ਼ਾਰਾਂ ਲੱਖਾਂ ਚਤੁਰਾਈਆਂ ਹੋਵਣ, ਤਾਂ ਮੌਕੇ ਤੇ ਆ ਕੇ, ਜਾਂ ਇਹ ਕਹੀਏ ਕਿ ਉਸ ਵੇਲੇ, ਉਸ ਵੇਲੇ ਦਾ ਮਤਲਬ ਹੈ ਕਿ ਆਪਣੀ ਮ੍ਰਿਤਿੂ ਵੇਲੇ ਆਪਣੀ ਇੱਕ ਵੀ ਚਤੁਰਾਈ ਜਿਹੜੀ ਹੈ ਕੰਮ ਨਹੀਂ ਕਰ ਸਕਦੀ। ਜਦੋਂ ਪਰਮਾਤਮਾ ਦਾ ਹੁਕਮ ਹੋ ਗਿਆ ਇਸ ਸੰਸਾਰ ਤੋਂ ਸਾਨੂੰ ਲਿਜਾਣ ਦਾ, ਤਾਂ ਉਸ ਵੇਲੇ ਸਾਡੀਆਂ ਲੱਖਾਂ ਹਜ਼ਾਰਾਂ ਚਤੁਰਾਈਆਂ ਦੇ ਵਿੱਚੋਂ ਇੱਕ ਵੀ ਸਾਡਾ ਸਾਥ ਨਹੀਂ ਦੇਊਗੀ। ਅੱਗੇ ਗੁਰੂ ਸਾਹਿਬ ਕਹਿੰਦੇ ਨੇ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਕਿ ਜੇ ਮੈਨੂੰ ਸਾਰੇ ਸੰਸਾਰ ਦੇ ਪਦਾਰਥ ਪਾ ਕੇ ਵੀ ਮੇਰਾ ਲਾਲਚ ਨਹੀਂ ਮਿਟਦਾ, ਮੇਰੀਆਂ ਜਦੋਂ ਇੰਨੀਆਂ ਚਤੁਰਾਈਆਂ ਵੀ ਮੇਰੇ ਕੰਮ ਨਹੀਂ ਆਉਂਦੀਆਂ, ਤਾਂ ਫਿਰ ਕਿਵ, ਕਿਵ ਸਚਿਆਰਾ ਹੋਈਐ, ਤਾਂ ਮੈਂ ਕਿਵੇਂ ਪਰਮਾਤਮਾ ਨੂੰ ਪਾ ਸਕਦਾ ਹਾਂ? ਤੇ ਕਿਵ ਕੂੜੈ ਤੁੱਟੈ ਪਾਲ, ਤਾਂ ਮੇਰੇ ਅੰਦਰ ਦਾ ਜਿਹੜਾ ਕੂੜ ਹੈ ਉਹ ਕਿਵੇਂ ਹਟ ਸਕਦਾ ਹੈ? ਮੇਰੇ ਅੰਦਰ ਜਿਹੜਾ ਕਹਿ ਸਕਦੇ ਹਾਂ ਕਿ ਕੂੜ ਭਰਿਆ ਹੋਇਆ ਹੈ, ਬੁਰੇ ਵਿਚਾਰ, ਵਿਕਾਰ ਭਰੇ ਹੋਏ ਨੇ, ਉਹ ਕਿਵੇਂ ਦੂਰ ਹੋ ਸਕਦੇ ਨੇ? ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਕਿ ਇਹਦਾ ਇੱਕੋ ਇੱਕ ਹੱਲ ਇਹੀ ਹੈ ਕਿ ਪ੍ਰਭੂ ਦੀ, ਮਾਲਕ ਦੀ, ਉਸ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਚੱਲੋ, ਉਹਦੇ ਹੁਕਮ ਦੇ ਨਾਲ ਤੁਰੋ। ਇਹ ਵਿਧੀ ਦੁਨੀਆ ਦੇ ਆਰੰਭ ਤੋਂ ਹੀ ਚੱਲੀ ਆ ਰਹੀ ਹੈ ਤੇ ਇਹ ਹਮੇਸ਼ਾ ਚੱਲਦੀ ਰਹੇਗੀ। ਜਿਵੇਂ ਕਿ ਜੇ ਆਪਾਂ ਆਪਣੇ ਪਿਤਾ ਦੀ ਮਰਜ਼ੀ ਦੇ ਵਿੱਚ ਤੁਰਦੇ ਹਾਂ, ਉਹਦੇ ਕਹੇ ਅਨੁਸਾਰ ਕੰਮ ਕਰਦੇ ਹਾਂ, ਤਾਂ ਆਪਸ ਦੇ ਵਿੱਚ ਪਿਆਰ ਰਹਿੰਦਾ ਹੈ। ਪਰ ਜੇ ਉਹ ਆਪਾਂ ਨਾ ਕਰੀਏ ਤਾਂ ਉਹ ਦੂਰੀਆਂ ਪੈ ਜਾਂਦੀਆਂ ਨੇ। ਤਾਂ ਇਸੇ ਤਰ੍ਹਾਂ ਗੁਰੂ ਸਾਹਿਬ ਕਹਿਣਾ ਚਾਹੁੰਦੇ ਨੇ ਕਿ ਜੇ ਆਪਾਂ ਅਕਾਲ ਪੁਰਖ ਦੀ ਰਜ਼ਾ ਦੇ ਵਿੱਚ ਰਹਿੰਦੇ ਹਾਂ ਤਾਂ ਆਪਣੇ ਅੰਦਰ ਪਿਆਰ ਹੈ, ਤਾਂ ਆਪਾਂ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ। ਪਰ ਜੇ ਆਪਾਂ ਉਸ ਰਜ਼ਾ ਦੇ ਵਿੱਚ ਨਹੀਂ ਚੱਲਦੇ ਤਾਂ ਉਹਨੂੰ ਪਾਉਣਾ ਬਹੁਤ ਕਠਿਨ ਹੈ। ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀਅ, ਹੁਕਮ ਮਿਲੈ ਵਡਿਆਈ। ਕਿ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਸਾਰੇ ਸਰੀਰ ਬਣਦੇ ਹਨ। ਹੁਕਮੀ ਹੋਵਨ ਆਕਾਰ ਤੇ ਹੁਕਮ ਨਾ ਕਹਿਆ ਜਾਈ, ਤੇ ਇਹ ਹੁਕਮ ਜਿਹੜਾ ਹੈ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਹੁਕਮੀ ਹੋਵਨ ਜੀਅ, ਯਾਨੀ ਕਿ ਸਾਰੇ ਜੀਵ ਜੰਮ ਪੈਂਦੇ ਹਨ, ਤਾਂ ਉਹਨਾਂ ਦਾ ਜੰਮਣਾ ਜਿਹੜਾ ਹੈ ਪਰਮਾਤਮਾ ਦੇ, ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਹੀ ਹੁੰਦਾ ਹੈ। ਤੇ ਹੁਕਮ ਮਿਲੈ ਵਡਿਆਈ, ਤੇ ਉਹਦੇ ਹੁਕਮ ਨਾਲ ਹੀ ਸਾਨੂੰ ਇਸ ਦੁਨੀਆ ਦੇ ਉੱਤੇ ਵਡਿਆਈ ਮਿਲਦੀ ਹੈ, ਸਾਡੀ ਪ੍ਰਸ਼ੰਸਾ ਹੁੰਦੀ ਹੈ, ਸਾਡੀ ਸ਼ੋਭਾ ਹੁੰਦੀ ਹੈ। ਹੁਕਮੀ ਉੱਤਮ ਨੀਚ, ਹੁਕਮ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਇੱਥੇ ਵੀ ਗੁਰੂ ਸਾਹਿਬ ਅਕਾਲ ਪੁਰਖ ਦੇ ਹੁਕਮ ਦੀ ਹੀ ਗੱਲ ਕਰਦੇ ਹਨ। ਉਹ ਕਹਿੰਦੇ ਹਨ ਕਿ ਰੱਬ ਦੇ ਹੁਕਮ ਅਨੁਸਾਰ ਹੀ ਕੋਈ ਬੰਦਾ ਚੰਗਾ ਬਣ ਜਾਂਦਾ ਹੈ ਤੇ ਉਹਦੇ ਹੁਕਮ ਅਨੁਸਾਰ ਹੀ ਕੋਈ ਬੰਦਾ ਭੈੜਾ ਬਣ ਜਾਂਦਾ ਹੈ। ਉਹਦੇ ਹੁਕਮ, ਉਸ ਅਕਾਲ ਪੁਰਖ ਦੇ ਹੁਕਮ ਦੇ ਲਿਖੇ ਅਨੁਸਾਰ ਹੀ ਸਾਨੂੰ ਦੁੱਖ ਤੇ ਸੁੱਖ ਮਿਲਦੇ ਹਨ। ਹੁਕਮ ਵਿੱਚ ਹੀ ਕਦੀ ਮਨੁੱਖਾਂ ਉੱਤੇ ਅਕਾਲ ਪੁਰਖ ਦੇ ਦਰ ਤੋਂ ਬਖਸ਼ਿਸ਼ ਵੀ ਹੁੰਦੀ ਹੈ, ਰਹਿਮਤਾਂ ਵੀ ਮਿਲਦੀਆਂ ਹਨ ਤੇ ਉਹਦੇ ਹੁਕਮ ਅਨੁਸਾਰ ਹੀ ਕੁਝ ਲੋਕਾਂ ਨੂੰ ਤਸ਼ੱਦਦ ਵੀ ਮਿਲਦੇ ਹਨ ਤੇ ਅੱਤਿਆਚਾਰ ਵੀ ਮਿਲਦੇ ਹਨ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੂਝੈ, ਤਾਂ ਹਉਮੈ ਕਹੈ ਨਾ ਕੋਇ। ਕਿ ਸਾਰੀ ਸ੍ਰਿਸ਼ਟੀ ਦੇ ਜੀਵ ਉਸ ਪ੍ਰਭੂ ਦੇ, ਉਸ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਬੱਝੇ ਹੋਏ ਨੇ ਤੇ ਕੋਈ ਵੀ ਜੀਵ ਉਸ ਦੇ ਹੁਕਮ ਤੋਂ ਬਾਹਰ ਨਹੀਂ ਹੈ ਤੇ ਨਾ ਹੀ ਉਹ ਕਦੇ ਹੋ ਸਕਦਾ ਹੈ। ਹੇ ਨਾਨਕ, ਜੇ ਅਕਾਲ ਪੁਰਖ ਦੇ ਹੁਕਮ ਦੀ ਸਮਝ ਪੈ ਜਾਵੇ, ਜਿਸ ਜੀਵ ਨੂੰ ਅਕਾਲ ਪੁਰਖ ਦਾ ਜਿਹੜਾ ਉਹ ਹੁਕਮ ਹੈ ਉਹ ਸਮਝ ਆ ਜਾਵੇ, ਆਪਾਂ ਹੈ ਸਾਰੇ ਹੀ ਉਸ ਹੁਕਮ ਦੇ ਵਿੱਚ ਹੈ, ਪਰ ਸਾਨੂੰ ਸਮਝ ਨਹੀਂ ਹੈ ਕਿ ਉਹ ਹੁਕਮ ਕੀ ਹੈ। ਤੇ ਜਿਹੜੇ ਮਨੁੱਖ ਨੂੰ ਉਸ ਹੁਕਮ ਦੀ ਸਮਝ ਆ ਜਾਂਦੀ ਹੈ ਤਾਂ ਫਿਰ ਉਹ ਸਵਾਰਥੀ ਗੱਲਾਂ ਨਹੀਂ ਕਰਦਾ। ਤਾਂ ਇੱਕ ਤਰ੍ਹਾਂ ਨਾਲ ਆਪਾਂ ਕਹਿ ਸਕਦੇ ਹਾਂ ਕਿ ਉਸ ਹੁਕਮ ਨੂੰ ਸਮਝ ਲੈਣਾ ਹੀ ਉਸ ਪਰਮਾਤਮਾ ਨੂੰ ਪਾ ਲੈਣਾ ਹੈ। ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨੀਸਾਨ। ਕੋ ਸ਼ਬਦ ਦਾ ਅਰਥ ਹੈ ਇੱਥੇ ਕੋਈ ਮਨੁੱਖ। ਤਾਂ ਜਿਸ ਕਿਸੇ ਮਨੁੱਖ ਨੂੰ ਸਮਰੱਥਾ ਹੁੰਦੀ ਹੈ, ਯਾਨੀ ਕਿ ਜਿਸ ਕਿਸੇ ਮਨੁੱਖ ਨੂੰ ਉਸ ਪਰਮਾਤਮਾ ਦੀ ਸਮਝ ਆ ਜਾਂਦੀ ਹੈ, ਤਾਂ ਉਹ ਰੱਬ ਦੀ ਸ਼ਕਤੀ ਦੇ ਗੁਣ ਗਾਉਂਦਾ ਹੈ, ਉਹਦੇ ਚੰਗੇ ਕੰਮਾਂ ਦੀ ਸਿਫਤ ਸਲਾਹ ਕਰਦਾ ਹੈ, ਉਹਦੇ ਨਾਲ ਰੱਬ ਦੀ ਤਾਕਤ ਹੋਰ ਵੱਡੀ ਹੁੰਦੀ ਹੈ। ਤੇ ਕੋਈ ਮਨੁੱਖ ਅਜਿਹਾ ਹੁੰਦੇ ਨੇ ਜਿਹੜੇ ਰੱਬ ਦੀਆਂ ਦਾਤਾਂ ਨੂੰ ਗਾਉਂਦੇ ਨੇ ਕਿ ਰੱਬ ਨੇ ਸਾਨੂੰ ਆਹ ਦਿੱਤਾ, ਰੱਬ ਨੇ ਸਾਨੂੰ ਉਹ ਦਿੱਤਾ। ਉਹ ਇੱਥੇ ਹੁਣ ਫਰਕ ਹੈ ਕਿ ਕੋਈ ਮਨੁੱਖ ਰੱਬ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਸਮਝ ਕੇ ਉਹਨੂੰ ਰੱਬ ਦੀ ਤਾਕਤ ਸਮਝਦਾ ਹੈ ਤੇ ਕੋਈ ਰੱਬ ਦੀਆਂ ਰਹਿਮਤਾਂ ਨੂੰ ਉਹਦੀ ਤਾਕਤ ਸਮਝਦਾ ਹੈ। ਅਗਲੀ ਪੰਕਤੀ ਵੀ ਇਹਦੇ ਨਾਲ ਮਿਲਦੀ ਜੁਲਦੀ ਹੈ ਕਿ ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ। ਕਿ ਕੋਈ ਮਨੁੱਖ ਰੱਬ ਦੀਆਂ ਵਡਿਆਈਆਂ ਦਾ ਵਰਣਨ ਕਰਦਾ ਹੈ, ਰੱਬ ਦੇ ਸੋਹਣੇ ਗੁਣਾਂ ਦੇ ਗੁਣ ਗਾਉਂਦਾ ਹੈ, ਤੇ ਕੋਈ ਮਨੁੱਖ ਉਹਦੀ ਵਿਚਾਰਧਾਰਾ ਤੇ ਵਿਚਾਰ ਕਰਦਾ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨੂੰ ਅੱਗੇ ਲੋਕਾਂ ਤੱਕ ਲੈ ਕੇ ਜਾਣ ਦੀ, ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ। ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ। ਪਿਛਲੀਆਂ ਦੋ ਪੰਕਤੀਆਂ ਦੀ ਤਰ੍ਹਾਂ ਇਸ ਪੰਕਤੀ ਦੇ ਵਿੱਚ ਵੀ ਗੁਰੂ ਸਾਹਿਬ ਦੋ ਤਰ੍ਹਾਂ ਦੇ ਮਨੁੱਖਾਂ ਦੀ ਤੁਲਨਾ ਕਰ ਰਹੇ ਨੇ ਤੇ ਇੱਥੇ ਉਹ ਇਹ ਕਹਿ ਰਹੇ ਨੇ ਕਿ ਇੱਕ ਮਨੁੱਖ ਉਹ ਹੈ ਜੋ ਅਕਾਲ ਪੁਰਖ ਦੀ ਪ੍ਰਸ਼ੰਸਾ ਇਦਾਂ ਕਰਦਾ ਹੈ ਕਿ ਅਕਾਲ ਪੁਰਖ ਸਰੀਰ ਨੂੰ ਬਣਾਉਂਦਾ ਹੈ ਤੇ ਸਰੀਰ ਨੂੰ ਮਿਟਾ ਦਿੰਦਾ ਹੈ, ਤੇ ਦੂਜਾ ਮਨੁੱਖ ਇਹ ਕਹਿੰਦਾ ਹੈ ਕਿ ਅਕਾਲ ਪੁਰਖ ਆਤਮਾ ਨੂੰ ਬਣਾਉਂਦਾ ਹੈ ਤੇ ਆਤਮਾ ਨੂੰ ਇੱਕ ਸਰੀਰ ਦੇ ਵਿੱਚੋਂ ਕੱਢ ਕੇ ਦੂਜੇ ਸਰੀਰ ਦੇ ਵਿੱਚ ਪਾ ਦਿੰਦਾ ਹੈ। ਤਾਂ ਇੱਥੇ ਇਹ ਦੋਨਾਂ ਮਨੁੱਖਾਂ ਦੀ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਤੁਲਨਾ ਕੀਤੀ ਜਾ ਰਹੀ ਹੈ ਕਿ ਦੋ ਤਰ੍ਹਾਂ ਦੇ ਮਨੁੱਖ ਨੇ ਜੋ ਪਰਮਾਤਮਾ ਨੂੰ ਆਪੋ ਆਪਣੇ ਢੰਗ ਨਾਲ ਬਿਆਨ ਕਰਦੇ ਨੇ। ਗੁਰੂ ਪਿਆਰਿਓ, ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਅੰਗ ਦੀ ਵਿਆਖਿਆ ਇੱਥੇ ਹੀ ਸਮਾਪਤ ਹੁੰਦੀ ਹੈ, ਪਰ ਸਮਾਪਤੀ ਤੋਂ ਪਹਿਲਾਂ ਆਪਾਂ ਇੱਕ ਵਾਰ ਜੋ ਕੁਝ ਵੀ ਆਪਾਂ ਸਿੱਖਿਆ ਹੈ, ਜੋ ਕੁਝ ਵੀ ਹੁਣ ਸੁਣਿਆ ਹੈ, ਉਹਦੀ ਇੱਕ ਨਿਚੋੜ ਕੱਢਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਗੁਰੂ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਮੂਲ ਮੰਤਰ ਤੋਂ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਪਰਮਾਤਮਾ ਇੱਕ ਹੈ ਤੇ ਉਹਨੇ ਹੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਤੇ ਉਹ ਜੁਗਾਂ ਜੁਗਾਂ ਤੋਂ ਅਟੱਲ ਹੈ, ਉਹ ਕਦੇ ਵੀ ਬਦਲੇਗਾ ਨਹੀਂ। ਉਹ ਪਹਿਲਾਂ ਵੀ ਸੀ ਤੇ ਉਹ ਹੁਣ ਵੀ ਹੈ ਤੇ ਉਹ ਭਵਿੱਖ ਵਿੱਚ ਵੀ ਰਹੇਗਾ। ਤੇ ਅੱਗੇ ਜਪੁਜੀ ਸਾਹਿਬ ਦੀ ਬਾਣੀ ਸ਼ੁਰੂ ਹੁੰਦੀ ਹੈ, ਜਿਹਦੇ ਵਿੱਚ ਵੀ ਉਹਨਾਂ ਨੇ ਕਿਹਾ, ਗੁਰੂ ਸਾਹਿਬ ਨੇ ਸ਼ੁਰੂਆਤ ਇੱਥੋਂ ਕੀਤੀ ਹੈ ਕਿ ਸੰਸਾਰੀ ਲੋਕ ਕੀ ਕਰਦੇ ਨੇ, ਕਿ ਉਹ ਸੋਚਦੇ ਨੇ, ਸੋਚਾਂ ਰੱਖਦੇ ਨੇ, ਸੋਚੀ ਰੱਖਦੇ ਨੇ, ਪਵਿੱਤਰਤਾ ਰੱਖਦੇ ਨੇ, ਤੇ ਫਿਰ ਉਹ ਤਾਰ ਲਾਈ ਰੱਖਦੇ ਨੇ, ਸਮਾਧੀ ਲਾਈ ਰੱਖਦੇ ਨੇ ਕਿ ਉਸ ਤਰ੍ਹਾਂ ਸਾਨੂੰ ਪਰਮਾਤਮਾ ਮਿਲ ਜਾਵੇ। ਤਾਂ ਫਿਰ ਉਹ ਸੰਸਾਰ ਦੇ ਸਾਰੇ ਪਦਾਰਥ ਵੀ ਇਕੱਠੇ ਕਰ ਲੈਂਦੇ ਨੇ ਤੇ ਆਪਦੇ ਆਪ ਦੇ ਵਿੱਚ ਬਹੁਤ ਸਾਰੀਆਂ ਚਤੁਰਾਈਆਂ ਵੀ ਭਰ ਲੈਂਦੇ ਨੇ। ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਅਜਿਹਾ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਪਰਮਾਤਮਾ ਨਹੀਂ ਮਿਲਦਾ। ਤਾਂ ਫਿਰ ਗੁਰੂ ਸਾਹਿਬ ਕੁਐਸਚਨ ਕਰਦੇ ਨੇ, ਪ੍ਰਸ਼ਨ ਕਰਦੇ ਨੇ ਕਿ ਜੇ ਇੱਦਾਂ ਨਹੀਂ ਹੈ ਤਾਂ ਫਿਰ ਪਰਮਾਤਮਾ ਕਿਵੇਂ ਮਿਲ ਸਕਦਾ ਹੈ? ਤਾਂ ਇੱਥੇ ਹੀ ਉਹ ਉੱਤਰ ਵੀ ਦਿੰਦੇ ਨੇ ਕਿ ਉਹਦੀ ਰਜ਼ਾ ਦੇ ਵਿੱਚ ਚੱਲਣਾ ਹੀ ਪਰਮਾਤਮਾ ਨੂੰ ਪਾਉਣਾ ਹੈ, ਉਹਦੇ ਹੁਕਮ ਨੂੰ ਸਮਝ ਲੈਣਾ, ਜਿਹਦੇ ਹੁਕਮ ਤੋਂ ਬਿਨਾਂ ਕੁਝ ਵੀ ਨਹੀਂ ਹੁੰਦਾ ਇਸ ਸ੍ਰਿਸ਼ਟੀ ਦੇ ਵਿੱਚ। ਸਾਰੇ ਜੀਵ ਜੰਤੂ, ਮਨੁੱਖ ਸਭ ਉਸ ਅਕਾਲ ਪੁਰਖ ਦੇ ਹੁਕਮ ਦੇ ਅਧੀਨ ਹਨ ਤੇ ਉਹਦੇ ਹੁਕਮ ਤੋਂ ਬਾਹਰ ਨਹੀਂ ਜਾ ਸਕਦੇ। ਗੱਲ ਸਿਰਫ ਇੰਨੀ ਹੈ ਕਿ ਜੋ ਇਨਸਾਨ, ਜੋ ਜੀਵ ਜੰਤੂ ਉਹਦੇ ਹੁਕਮ ਨੂੰ ਸਮਝ ਲੈਂਦਾ ਹੈ, ਉਹ ਉਹਨੂੰ ਪਾ ਵੀ ਲੈਂਦਾ ਹੈ। ਚੱਲਦੇ ਆਪਾਂ ਸਾਰੇ ਹੀ ਉਹਦੇ ਹੁਕਮ ਅਨੁਸਾਰ ਹਾਂ। ਤੇ ਅੱਗੇ ਗੁਰੂ ਸਾਹਿਬ ਨੇ ਦੋ ਤਰ੍ਹਾਂ ਦੇ ਮਨੁੱਖਾਂ ਦੀ ਤੁਲਨਾ ਕੀਤੀ ਹੈ, ਆਖਰੀ ਤਿੰਨ ਪੰਕਤੀਆਂ ਜਿਹੜੀਆਂ ਇਸ ਪਹਿਲੇ ਅੰਗ ਦੀਆਂ ਨੇ, ਕਿ ਕੋਈ ਮਨੁੱਖ ਉਹਦੀਆਂ ਦਾਤਾਂ ਦੇ ਗੁਣ ਗਾਉਂਦਾ ਹੈ ਤੇ ਕੋਈ ਉਹਦੀ ਵਿਚਾਰਧਾਰਾ ਦੇ ਗੁਣ ਗਾਉਂਦਾ ਹੈ। ਕੋਈ ਮਨੁੱਖ ਉਹਦੇ ਵਿਚਾਰਧਾਰਾ ਦੇ ਉੱਤੇ ਵਿਚਾਰ ਕਰਦਾ ਹੈ ਤਾਂ ਕੋਈ ਉਹਦੀਆਂ ਸਿਰਫ ਵਡਿਆਈਆਂ ਹੀ ਗਾਉਂਦਾ ਹੈ ਕਿ ਜੋ ਉਸਨੇ ਸੁਣਿਆ ਉਹਨੂੰ ਉਸੇ ਤਰ੍ਹਾਂ ਮੰਨ ਲੈਂਦਾ ਹੈ, ਤੇ ਕੋਈ ਉਸ ਚੀਜ਼ ਦੇ ਉੱਤੇ ਵਿਚਾਰ ਕਰਦਾ ਹੈ ਕਿ ਅਜਿਹਾ ਹੈ ਤਾਂ ਅਜਿਹਾ ਕਿਉਂ ਹੈ। ਤਾਂ ਕੋਈ ਮਨੁੱਖ ਉੱਥੇ ਕਹਿੰਦਾ ਹੈ ਕਿ ਗੁਰੂ ਸਾਹਿਬ ਜਿਹੜੇ ਨੇ ਉਹ ਇੱਕ ਸਰੀਰ ਬਣਾਉਂਦੇ ਨੇ ਤੇ ਸਰੀਰ ਨੂੰ ਮਿਟਾ ਦਿੰਦੇ ਨੇ। ਤਾਂ ਉੱਥੇ ਹੀ ਦੂਜਾ ਮਨੁੱਖ ਕਹਿੰਦਾ ਹੈ ਕਿ ਗੁਰੂ ਸਾਹਿਬ ਸਰੀਰ ਨਹੀਂ, ਆਤਮਾ ਬਣਾਉਂਦੇ ਨੇ ਤੇ ਉਹ ਆਤਮਾ ਕਦੇ ਮਰਦੀ ਨਹੀਂ, ਉਹ ਆਤਮਾ ਕਦੇ ਨਸ਼ਟ ਨਹੀਂ ਹੁੰਦੀ, ਉਹ ਆਤਮਾ ਇੱਕ ਸਰੀਰ ਤੋਂ ਦੂਜੇ ਸਰੀਰ ਦੇ ਵਿੱਚ ਚਲੀ ਜਾਂਦੀ ਹੈ। ਤਾਂ ਇੱਥੇ ਹੀ ਆਪਾਂ ਅੱਜ ਦੀ ਇਸ ਸਭਾ ਦੀ ਸਮਾਪਤੀ ਕਰਦੇ ਹਾਂ। ਅਸੀਂ ਅਗਲੀ ਵੀਡੀਓ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੂਸਰੇ ਅੰਗ ਦੀ ਵਿਆਖਿਆ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗੇ। ਉਦੋਂ ਤੱਕ ਦੇ ਲਈ ਸਤਿ ਸ੍ਰੀ ਅਕਾਲ। Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।